ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਠੱਠੀ ਭਾਈ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 6 ਨਗ ਆ ਜੀ, ਜਿਨ੍ਹਾਂ 'ਚੋਂ ਸੂਏ ਸਵਾਏ ਵੀ ਆ ਜੀ, ਤੋਕੜ ਗੱਬਣ ਚੈੱਕ ਪਾਸ ਵੀ ਆ, ਝੋਟੀਆਂ ਵੀ ਆ ਤੇ ਇੱਕ ਬਾਈ ਕੋਲ ਤੋਕੜ ਵੈੜ ਵੀ ਆ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਠੱਠੀ ਭਾਈ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
97798 97736।
ਠੀਕ ਆ, ਜਿਹੜੀ ਆਪਾਂ ਪਰਸੋਂ ਚੌਥੇ ਵੀਡੀਓ ਪਾਈ ਸੀ ਵਗ ਗਿਆ ਜੀ ਮਗਰ?
ਵਹਿ ਗਈਆਂ ਬਾਈ ਯਾਰ।
ਠੀਕ ਆ, ਭਾ ਅੱਜ ਵੀ ਉੱਡੇ ਉੱਡੇ ਹੀ ਆ, ਛੋਟੇ ਛੋਟੇ ਚੀਜ਼ਾਂ ਸੁਨੱਖੀਆਂ ਅੱਜ ਵੀ।
ਉੱਡੇ ਉੱਡੇ ਹੀ ਹੋਣਗੇ ਬਾਈ, ਛੋਟੇ ਛੋਟੇ ਸਾਰੇ ਨਗੀਨੇ ਆ ਟੌਪ ਦੇ ਬਾਈ।
ਇੱਧਰੋਂ ਹੀ ਸ਼ੁਰੂ ਕਰ ਲਾ। ਸੂਆ ਕਿੰਨਵਾਂ ਜੀ ਇਹਦਾ?
ਸੂਆ ਇਹਦਾ ਦੂਜਾ ਬਾਈ।
ਕਦੋਂ ਸੂਈ ਆ ਜੀ ਇਹ?
ਇਹਨੂੰ ਸੂਈ ਨੂੰ ਅੱਜ 10 ਕੁ ਦਿਨ ਹੋਏ ਆ ਬਾਈ।
ਬੱਚਾ ਕੀ ਹੈ ਜੀ?
ਬੱਚਾ ਕੱਟੀ ਹੈ ਮਗਰ।
ਕੱਟੀ ਹੈ ਜੀ।
ਹਾਂਜੀ ਬਾਈ,
ਠੀਕ ਹੈ ਜੀ, ਜੇਰ ਕੰਪਲੀਟ ਹੈ ਜੀ, ਜਮਾ ਡਨ।
ਜਮਾ ਡਾਨਾ ਬਾਈ ਯਾਰ।
ਕਿੰਨਾ ਦੁੱਧ ਨੈਟ ਤੇ ਆ?
ਦੁੱਧ 9 ਕਿਲੋ ਆ ਬਾਈ ਸਹੀ।
ਐਵੇਂ ਕਹਿਣ ਨੂੰ ਜਿੰਨਾ ਮਰਜ਼ੀ ਕਹੀ ਅੱਗੇ।
ਹਾਂ ਦੁੱਧ 11 ਕਿਲੋ ਪਾਊਗੀ,
ਥਣਾਂ ਦੀ ਭਾਰ ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਐਵੇਂ ਆਪਾਂ ਕਈ ਵੀਰ ਕਹਿ ਦਿੰਦੇ ਆ ਬਈ 15 ਕਿਲੋ ਦੇਊਗੀ ਜੀ, 16 ਦੇਊਗੀ, 11 ਕਿਲੋ ਦੇਊਗੀ।
ਫੁੱਲ ਗਾਰੰਟੀ ਆ ਬਾਈ। ਇੰਨਾ ਨਹੀਂ ਬਾਈ ਯਾਰ,
ਅੱਜ ਦਾ ਦੁੱਧ ਹੈਗਾ 9 ਕਿਲੋ ਜੀ।
9 ਕਿਲੋ ਤਸੱਲੀ ਕਰ ਲੈ, 2 3 4 ਡੰਗ ਭਾਵੇਂ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਸਨੱਖ ਪੁਣਾ ਚੰਗਾ ਜੀ, ਗੋਲ ਸਿੰਗੀ ਆ, ਬੇਲ ਵੀ ਚੰਗੀ ਆ, ਬਾਕੀ ਨਵਾਂ ਹਾਣੀ ਆ, ਵਾਧੇ ਵਾਲੀ ਚੀਜ਼ ਆ। ਸੂਆ ਦੂਜਾ ਸੂਈ ਆ, ਬੱਚਾ ਮਗਰ ਕੱਟੀ ਆ ਜੀ। 9 ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਬਾਈ ਦੇ ਘਰੇ, 2 ਟਾਈਮ, 4 ਟਾਈਮ, 6 ਟਾਈਮ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਬਾਕੀ ਚੈੱਕ ਕਰ ਸਕਦੇ ਹੋ। ਚਾਰ ਹੀ ਥਣ ਆ, ਥਣ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਦਾ ਜੀ। ਤੇ ਡਿਮਾਂਡ ਕਰਨੀ ਵੀਰੇ ਜਿਹੜੇ ਰੁਪਈਏ ਲੈਣੇ ਆ, ਯੈਸ ਤੇ ਨੋ, ਛੋਟਾ ਜਿਹਾ ਭਾਅ ਇਹਦਾ ਜੀ।
ਇਹਦਾ 99,000 ਚੋਂ ਮਾਨ ਤਾਨ ਕਰ
ਹੋ ਜੂ ਮਾਨਤਾਨ, ਜਾਇਜ਼ ਡਿਮਾਂਡ ਆ ਜੀ। 99,000 ਰੁਪਈਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਚੰਗੀ ਆ ਝੋਟੀ, ਸਨੱਖ ਪੁਣਾ ਬਹੁਤ ਆ ਹਨਾ ਬਾਈ ਝੋਟੀ ਚ, ਪਤਲੇ ਪਿੰਡੇ ਦੀ ਆ, ਕਾਗਜੀ ਪਿੰਡਾ, ਕੋਈ ਆਏ ਨਹੀਂ ਵੀਰੇ।
ਹਾਂ ਬਾਈ ਯਾਰ, ਸੋਹਣੀ ਕੱਦ ਵਾਲੀ ਆ, ਕੋਈ ਛੋਟੀ ਮੰਨ ਕੇ ਨਾ ਆਵੇ।
ਚੰਗੀ ਆ, ਆਉਂਦੇ ਸੂਏ ਨੂੰ ਵਧਣਾ ਹੀ ਆ, ਇਹਨੇ ਘਟਣਾ ਤਾਂ ਹੈ ਨਹੀਂ ਜੀ।
ਹਾਂ ਹਾਂ ਬਾਈ ਯਾਰ,
ਤੇ ਜਿਹੜਾ 2 ਨੰਬਰ ਆ ਵੀਰੇ, ਇਹਦਾ ਸੂਆ ਕਿੰਨਾ?
2 ਨੰਬਰ ਇਹ ਪਹਿਲਾ ਸੂਆ 4 ਦਾ ਹੁੰਦਾ ਬਾਈ ਯਾਰ।
ਕਦੋਂ ਸੂਈ ਆ ਜੀ?
ਸੂਈ ਨੂੰ 5-6 ਦਿਨ ਹੀ ਹੋਇਆ, ਕੱਟੀ ਇਹਦੇ ਨਾਲ, ਕੱਟੀ ਇਹਦੇ ਮਗਰ ਵੀ ਹੈ।
ਇਹਦੇ ਮਗਰ ਵੀ ਕੱਟੀ ਆ, ਕੱਟੀ ਵੀ, ਕੱਟੀ ਥੋੜਾ ਨੀਲੀ ਰਾਵੀ ਚ ਪੈਂਦੀ ਹੈ ਨਾ, ਖੁਰ ਵੀ ਇੱਕ ਚਿੱਟਾ ਕਰਮ ਵਾਲੀ ਦਾ।
ਇਹ ਨਾ ਬਾਈ ਥੋੜਾ ਜਿਹਾ ਕੰਬਾਲਾ ਜਿਹਾ ਪਹਾੜਾ ਪਾ ਕੇ ਮੂਹਰੇ ਬੱਚਾ ਲੈਂਦੀ ਹੈ, ਉਹ ਆਪਾਂ ਪਹਿਲਾਂ ਦੱਸ ਦਾਂਗੇ।
ਅੱਛਾ, ਪਹਿਲਾਂ ਕੋਈ ਵੀ ਰਾਜੇ ਇੱਥੋਂ ਬਾਅਦ ਚ ਗੇੜਾ ਵੱਜੇ ਉਹਦਾ ਫਾਇਦਾ ਨਹੀਂ ਕੋਈ।
ਹਾਂ ਇਹ ਮਾੜਾ ਜਿਹਾ ਮੂਹਰੇ ਦਾਣਾ ਪਾ ਕੇ ਫਿਰ ਬੱਚਾ ਛੱਡ ਕੇ ਫਿਰ ਵਧੀਆ ਲਾਉਂਦੀ ਬੱਚੇ ਤੇ ਹੀ ਆ, ਚੱਟਦੀ ਵੀ ਆ, ਸਾਰਾ ਕੁਝ, ਉਹ ਕੋਈ ਚੱਕਰ ਨਹੀਂ।
ਜਾਣੀ ਦਾਣਾ ਪਾਉਣਾ ਪੈਂਦਾ ਵੀਰੇ।
ਹਾਂ ਦੁੱਧ 8 ਕਿਲੋ ਹੈ।
8 ਕਿਲੋ, 5-6 ਦਿਨਾਂ ਦੀ ਸੂਈ ਥੱਲੇ।
ਹਾਂ ਹਾਂ ਬਾਈ,
ਠੀਕ ਹੈ ਜੀ, ਜੇਰ ਕੰਪਲੀਟ ਆ ਜੀ ਇਹਦੀ।
ਜਮਾ ਕੰਪਲੀਟ ਆ ਬਾਈ ਯਾਰ।
ਠੀਕ ਹੈ ਜੀ, 5-6 ਦਿਨਾਂ ਦੀ ਸੂਈ ਥੱਲੇ 8 ਕਿਲੋ ਦੁੱਧ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਬਾਕੀ ਫੇਸ ਕੁਆਲਿਟੀ ਸੋਹਣੀ ਆ, ਸਿੰਗ ਇਹਦਾ ਵੀ ਗੋਲ ਆ ਤੇ ਬੱਚਾ ਇਹਦੇ ਮਗਰ ਵੀ ਤੁਹਾਨੂੰ ਕੱਟੀ ਮਿਲ ਜਾਣੀ ਆ। ਬਹੁਤ ਸੁਨੱਖੀ ਆ ਵੀਰੇ ਪੂਰੀ ਝੋਟੀ।
ਮੂੰਹੋਂ ਵੀ 4 ਦੰਦ ਆ ਬਾਈ।
ਮੂੰਹ ਤੋਂ ਵੀ ਚਾਰ ਦੰਦ ਬੱਚਾ ਹੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਬਾਕੀ ਗੋਲ ਪਿੱਠ ਪੂੜਾ ਚੰਗੀ ਆ। ਨੀਲੀ ਰਾਵੀ ਦਾ ਤੁਸੀਂ ਸ਼ੌਂਕ ਰੱਖਦੇ ਆ ਤਾਂ ਤੋਹਫਾ ਹੀ ਆ, ਤੇ ਮਗਰ ਬੱਚਾ ਵੀ ਵੀਰੇ ਤੋਹਫਾ ਹੀ ਆ। ਤੇ ਇਹਦੀ ਡਿਮਾਂਡ ਵੀਰੇ?
ਇਹਦੀ 92,000 ਰੁਪਈਆ ਬਾਈ ਯਾਰ, ਮਾਣ ਤਾਣ ਕਰ।
92। ਜੇ ਕੋਈ ਜੋੜਾ ਲੈ ਜੇ ਬਾਈ?
ਫਿਰ ਹੋਰ ਕਰ ਦਾਂਗੇ ਬਾਈ।
ਜਾਇਜ਼ ਡਿਮਾਂਡ ਆ ਜੀ, 92,000 ਰੁਪਈਆ ਡਿਮਾਂਡ ਆ, ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਜਿਹੜਾ ਨਗ ਆ ਗਿਆ ਵੀਰੇ ਆਪਣਾ 3 ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀ ਪਹਿਲਾ ਸੂਆ ਬਾਈ ਯਾਰ।
ਇਹ ਦੰਦੋਂ ਕਿਵੇਂ ਆ?
ਇਹ ਵੀ ਚਾਰ ਦੰਦ ਕੱਟੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਬਾਈ 10 11 ਦਿਨ ਹੋ ਗਏ ਹੋਣਗੇ।
ਬੱਚਾ ਕੀ ਹੈ ਜੀ?
ਬੱਚਾ ਇਹਦੇ ਮਗਰ ਕੱਟਾ ਏ।
ਇਹਦੇ ਮਗਰ ਕੱਟਾ, ਜੇਰ ਦੀ ਸਾਫ ਆ ਜੀ?
ਜਮਾਂ ਸਾਫ ਆ ਬਾਈ।
ਕਿੰਨਾ ਦੁੱਧ ਆ ਇਹਦੇ ਥੱਲੇ ਜੀ?
ਦੁੱਧ ਇਹਦੇ ਕੋਲੇ 7 ਕਿਲੋ ਆ ਬਾਈ ਸਹੀ।
ਥਣਾਂ ਦੀ ਡੰਨ ਆ ਜੀ?
ਜਮਾਂ ਡਨ ਆ ਬਾਈ।
ਠੀਕ ਆ, ਸੋਹਣਾ ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥੋੜਾ ਜਿਹਾ ਵੈਸੇ ਹੀ ਇਹ ਬਹਿਣ ਬੂਹਣ ਹੋਇਆ ਵਾ ਵੀਰੇ।
ਹਾਂ, ਕੋਈ ਭਲ ਭੁਲੀ ਆ ਬਾਈ, ਮਾੜੀ ਹੀ ਹੈਗੀ ਆ।
ਠੀਕ ਆ, ਦੁੱਧ ਦਾ ਵਾਧਾ ਘਾਟਾ ਤਾਂ ਨਹੀਂ ਕੋਈ?
ਨਾ, ਦੁੱਧ ਪੂਰਾ ਇੱਕੋ ਜਿਹਾ।
ਦੁੱਧ ਦੀ ਗਾਰੰਟੀ ਹੈ। ਕਿੰਨਾ ਦੁੱਧ ਦੱਸਿਆ ਸੀਗਾ ਜੀ?
7 ਕਿਲੋ ਦੁੱਧ ਆ ਬਾਈ।
7 ਕਿਲੋ। 7 ਕਿਲੋ ਦੁੱਧ ਦੀ ਤੁਸੀਂ ਚਵਾਈ ਕਰ ਸਕਦੇ ਹੋ। 10 ਕੁ ਦਿਨਾਂ ਦੀ ਸੂਈ ਆ, ਮੂੰਹ ਤੋਂ ਚਾਰ ਦੰਦ ਬੱਚਾ ਹੀ ਆ, ਗੋਲ ਸਿੰਗੀ ਆ, ਬੱਚਾ ਵੀ ਇਹਦੇ ਮਗਰ ਕੱਟਾ ਆ ਜਾਂਦਾ। ਥਣਾਂ ਦੀ ਭਾਰ ਪਿੱਛੇ ਦੀ ਬਾਈ ਫੁੱਲ ਗਾਰੰਟੀ ਆ?
ਹਾਂ ਬਾਈ, ਫੁੱਲ ਕਰਾ।
ਠੀਕ ਆ, ਸੋਹਣਾ ਮੁੱਠੀ ਵਾਲਾ ਥਣ ਆ, ਤੇ ਇਹਦੀ ਡਿਮਾਂਡ ਵੀਰੇ?
ਇਹਦਾ 87,000 ਚ ਮਾਣ ਤਾਣ ਕਰਦਾ।
ਠੀਕ ਆ, ਇਹਦਾ ਬਾਈ ਕਹਿੰਦਾ 87,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ 87,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ। ਬਾਕੀ ਝੋਟੀ ਇਹ ਵੀ ਚੰਗੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਗੋਲ ਸਿੰਗੀ ਆ, ਬੱਚਾ ਇਹਦੇ ਮਗਰ ਕੱਟਾ ਆ ਜਾਂਦਾ। ਨਗ ਆ ਗਿਆ ਵੀਰੇ ਆਪਣਾ 4 ਨੰਬਰ, ਇਹਦਾ ਸੂਆ ਕਿੰਨਾ ਜੀ?
ਇਹ ਪਹਿਲਾ ਸੂਆ ਬਾਈ, ਦੂਜੇ ਵਾਸਤੇ ਗੱਭਣ ਆ 7 ਮਹੀਨਿਆਂ ਦੀ।
ਚੈੱਕ ਪਾਸ।
ਚੈੱਕ ਪਾਸ।
ਦੁੱਧੋਂ ਵੀਰੇ?
ਦੁੱਧੋਂ ਡਰਾਈ ਆ ਬਾਈ।
ਕਿੰਨਾ ਕੁ ਪਾਇਆ ਦੁੱਧ ਪਹਿਲੇ ਸੂਏ ਨੇ?
ਦੁੱਧ ਪਹਿਲੇ ਸੂਏ 9-10 ਕਿਲੋ ਦਿੱਤਾ ਬਾਈ ਇਹਨੇ।
ਠੀਕ ਆ, ਐਗਤੀ ਸੇਵਾ ਸੰਭਾਲ ਦਾ, ਕਿਉਂਕਿ ਸਾਂਭਣ ਦਾ ਟਾਈਮ ਹੀ ਰਹਿ ਗਿਆ ਮਗਰ।
ਐਤਕੀ ਪਲੱਸ ਦੇ ਦੂਗੀ। ਹਾਂ, ਹਾਂਜੀ ਹਾਂਜੀ ਬਾਈ।
ਧੂਰ ਦੀ ਵੀਰੇ ਵੀ ਵਜਨ ਵਜੂਦ ਕਰਮ ਵਾਲੀ ਦਾ ਇਹਦਾ ਵੀ
ਸਹੀ 7 ਮਹੀਨੇ ਪੂਰੇ ਹੋ ਗਏ ਬਾਈ ਇਹਨੂੰ, 8ਵਾਂ ਸਟਾਰਟ ਆ।
ਸਟਾਰਟ ਹੋ ਗਿਆ, ਯਾਨੀ ਸੱਤਾਂ ਦੀ ਕਨਫਰਮ ਚੈੱਕ ਪਾਸ ਆ, ਆਪ ਦਾ ਡਾਕਟਰ ਨਾਲ ਲੈ ਕੇ ਆਵੇ।
ਹਾਂ, ਪੂਰੀ ਕਨਫਰਮ ਆ ਜਿਹੜਾ,
ਠੀਕ ਹੈ ਵੀਰੇ, ਠੀਕ ਹੈ।
ਪੂਰੀ ਤਸੱਲੀ ਕਰਾ ਲਿਆ।
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਸੋਹਣਾ ਥਣ ਮੋਟਾ। ਹੁਣ ਤੁਹਾਡਾ ਸਾਂਭਣ ਦਾ ਟਾਈਮ ਆ, ਜਿੰਨੀ ਤੁਸੀਂ ਸਾਂਭ ਲਓਗੇ ਉਨਾ ਦੁੱਧ ਚੋ ਸਕਦੇ ਆ। 9-10 ਕਿਲੋ ਇਹਨੇ ਪਹਿਲੇ ਸੂਏ ਦਿੱਤਾ ਹੋਇਆ ਜੀ। ਬਾਕੀ ਝੋਟੀ ਇਹ ਵੀ ਚੰਗੀ ਆ, ਆਪ ਦਾ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ 65,000 ਚੋਂ ਮਾਣ ਤਾਣ ਕਰਾਂਗੇ ਬਾਈ ਯਾਰ।
ਠੀਕ ਆ ਵੀਰੇ, ਇਹਦਾ ਬਾਈ ਕਹਿੰਦਾ 65,000 ਰੁਪਏ ਜੋ ਮਾਣ ਤਾਣ ਕਰ ਦਾਂਗੇ। ਅੱਗੇ ਵੀਰੇ ਕੱਟੀ ਆ, ਉਮਰ ਕਿੰਨੀ ਕੁ ਆ ਵੀਰੇ ਇਹਦੀ?
ਉਮਰ ਇਹਦੀ 2.5 ਸਾਲ ਦੱਸੀ ਹੈ ਬਾਈ ਮਾਲਕਾਂ ਨੇ।
ਦੰਦੋ ਜੀ?
ਦੰਦ ਨਹੀਂ ਵੇਖੇ ਬਾਈ, ਹੁਣੇ ਆਈ ਆ ਤਾਂ ਤਾਜੀ ਆਈ ਬਾਈ।
ਹੁਣ ਤਾਜੀ ਆਈ ਹੈ ਜੀ। ਠੀਕ ਹੈ ਵੀਰੇ, ਤੇ AI ਵਗੈਰਾ ਹੋਈ ਹੈ ਜੀ ਇਹਦੀ?
ਨਹੀਂ ਹੋਈ ਨਹੀਂ ਬਾਈ ਯਾਰ, ਖਾਲੀ ਮੰਨ ਕੇ ਦੇਵਾਂਗੇ ਆਪਾਂ।
ਖਾਲੀ ਆ ਪ੍ਰੋਪਰ। ਠੀਕ ਹੈ,
ਆਪਾਂ ਨੂੰ ਕਲੀਅਰ ਨਹੀਂਗਾ ਵੀ ਹੋਈ ਕਿ ਨਹੀਂ, ਕਿਵੇਂ ਆ ਉਹ।
ਠੀਕ ਆ। ਹੋਰ ਸ਼ਾਂਗ ਤਾਂ ਹੈ ਨਹੀਂ ਬਾਈ ਕੋਈ ਇਹਦੇ?
ਨਹੀਂ, ਚਾਰ ਹੀ ਥਣ ਆ ਬਾਈ ਯਾਰ।
ਝੋਲੀ ਬੜੀ ਸੋਹਣੀ ਹੈ ਹਨਾ ਵੀਰੇ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਗੋਲ ਸਿੰਗੀ ਆ।
ਹਾਂ, ਥਣਾ ਥੁਣਾ ਦੀ ਸਾਫ ਆ ਬਾਈ ਜਮਾਂ।
ਇਹਨੂੰ ਵੀ ਤੋਰ ਦੇ ਵੀਰੇ, ਬੜੀ ਸੁਨੱਖੀ ਝੋਟੀ ਆ, ਪੂਰਾ ਗੋਲ ਸਿੰਗ ਆ ਨੈਚੁਰਲੀ। ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ 2.5 ਸਾਲ ਉਮਰ ਆ, ਤਾਜ਼ਾ ਹੀ ਆਇਆ ਨਗ, ਪਿੱਠ ਪੂੜਾ ਸੋਹਣਾ। ਕੋਈ ਸੀਮਨ ਰਿਕਾਰਡ ਮਿਲਿਆ ਵੀਰੇ ਦੇ?
ਨਹੀਂ, ਸੀਮਨ ਰਿਕਾਰਡ ਹੈ ਨਹੀਂ ਬਾਈ, ਮਤਲਬ ਮਿਲਕ ਰਿਕਾਰਡ ਹੈਗਾ 14 ਕਿਲੋ ਦਾ।
14 ਕਿਲੋ, ਜਾਣੀ ਚੰਗੀ ਮਾਂ ਦੀ ਕੱਟੀ ਆ, ਤੁਹਾਨੂੰ ਦਿਖਦੀ ਵੀ ਹੋਊਗੀ, ਸਨੱਖ ਪੁਣਾ ਬਹੁਤ ਆ ਪਿਓ।
ਹਾਂਜੀ, ਵੱਡੀ ਵੱਡੀ ਬਹੁਤ ਆ, ਕੋਈ ਛੋਟੀ ਮੰਨ ਕੇ ਨਾ, ਕੱਦ ਵਾਲੀ ਆ।
ਕੱਦ ਕਾਠ ਮੱਝਾਂ ਜਿੱਡਾ ਹੀ ਆ।
ਹਾਂ, ਮੱਝਾਂ ਜਿੱਡੇ ਕੱਦ ਆ ਬਾਈ।
ਠੀਕ ਆ, ਝੋਲੀ ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦਾ, ਫੋੜ ਛਾਂਗ ਦੇ ਭੂਰਾ ਵੀ ਨਹੀਂ, ਸੋਹਣਾ ਮੁੱਠੀ ਵਾਲਾ ਥਣ ਆ। AI ਬਾਈ ਕਹਿੰਦਾ ਆਪਾਂ ਨੂੰ ਕਨਫਰਮ ਨਹੀਂ ਹੋਈ ਜਾਂ ਨਹੀਂ, ਕਿਉਂਕਿ ਆਪਾਂ ਤਾਂ ਖਾਲੀ ਲਈ ਆ ਤੇ ਖਾਲੀ ਦੇਣੀ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ 45,000 ਰੁਪਏ ਚੋਂ ਮਾਨਤਾ ਨਹੀਂ ਹੋਊਗਾ ਬਾਈ ਯਾਰ।
ਬਸ ਫਿਕਸ ਜਾਈ ਆ ਹੈ, ਕੋਠੇ ਜਿੱਡੀ ਝੋਟੀ ਆ।
ਬਸ ਮਾਨਤਾ ਨਾ ਆਏਗਾ ਇਹਦਾ ਕਰ ਦਾਂਗੇ ਬਾਈ।
ਬਾਕੀ ਬਾਈ ਐਡੀ ਜੇ ਸਾਂਭਣੀ ਹੋਵੇ ਜ਼ੀਰੋ ਤੋਂ ਲੈ ਕੇ ਤੇ ਤੁਹਾਨੂੰ ਵੀ ਪਤਾ ਵੀ ਕਿੰਨੇ ਪੈਸੇ ਖਾ ਕੇ ਤਿਆਰ ਹੋ।
ਹਾਂ,
ਬਾਕੀ ਠੰਡੀ ਮਿੱਠੀ ਆ, ਪਿੱਠ ਪੂੜਾ ਚੰਗਾ, ਝੋਲੀ ਸੋਹਣੀ ਆ, ਝੋਲੀ ਤੁਸੀਂ ਚੈੱਕ ਕਰ ਸਕਦੇ ਹੋ। AI ਦਾ ਕੋਈ ਪੱਕਾ ਪਤਾ ਨਹੀਂ, 45,000 ਰੁਪਏ ਜੋ ਮਾਨਤਾਨ ਹੋ ਜਾਊਗਾ।
ਪੂਰਾ।
ਅੱਗੇ ਨਗ ਆ ਗਿਆ ਵੀਰੇ ਆਪਣਾ 6 ਨੰਬਰ। ਇਹਦਾ ਸੂਆ ਕਿੰਨਾ ਜੀ?
ਇਹ ਸੂਆ ਪਹਿਲਾਂ ਹੀ ਆ, ਚਾਰ ਦੰਦ ਵਹਿੜ ਆ ਬਾਈ।
4 ਦੰਦ ਜੀ।
ਇਹ ਮਗਰਲੇ ਥਣੋਂ ਤਿਲ ਆ ਬਾਈ, ਦੁੱਧ ਆਉਂਦਾ ਵੀ ਆ, ਉਹ ਚੋਂ ਆਪਾਂ ਤਿਲ ਕਰਕੇ ਹੀ ਦੇਵਾਂਗੇ।
ਦੁੱਧ ਕਿੰਨਾ ਕਿੰਨਾ ਦੁੱਧ ਆ ਜੀ?
7 ਕਿਲੋ ਦੁੱਧ ਆ।
7 ਕਿਲੋ, ਤੋਰ ਕੇ ਦਿਖਾ ਦੇ ਵੀਰੇ। 7 ਕਿਲੋ ਦੁੱਧ ਆ। ਇੱਕ ਤੁਹਾਨੂੰ ਬਾਈ ਕਹਿੰਦਾ ਆਪਾਂ ਤਿਲ ਕਰਕੇ ਦੇਣੀ ਆ, ਦੁੱਧ ਆਉਂਦਾ ਜ਼ਰੂਰ ਆ, ਪਰ ਤੁਸੀਂ ਤਿਲ ਮੰਨ ਕੇ ਆਇਓ ਜੀ। ਚੰਗੀ ਹੈ ਇਹ ਵੀ, ਬਾਕੀ ਰੰਗ ਪ੍ਰਿੰਟ ਸੋਹਣਾ। 7 ਕਿਲੋ ਦੀ ਤੁਸੀਂ ਆਪਦੀ ਚਵਾਈ ਕਰ ਸਕਦੇ ਆ ਜੀ। ਲੈ ਚੱਲੀ ਫਿਰ। ਬਾਕੀ ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਜਮਾ ਬੰਦ ਨਹੀਂ, ਕੋਈ ਗੰਢ ਮਰੋੜੀ ਤਾਂ ਹੈ ਨਹੀਂ ਵੀਰੇ ਥਣ 'ਚ?
ਨਾ ਬਾਈ ਯਾਰ, ਕੋਈ ਗੰਢ ਮਰੋੜੀ ਨਹੀਂ।
ਠੀਕ ਹੈ ਜੀ, ਕੋਈ ਬਾਈ ਦੱਸਦਾ ਕਿ ਗੰਢ ਮਰੋੜੀ ਨਹੀਂ। ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੂੰਗਾ। ਸੋਹਣਾ ਸਾਈਜ਼ ਹੈ ਥਣਾਂ ਦਾ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਗੁਲਾਬੀ ਥਣ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ 10,000 ਰੁਪਏ ਹੈ ਬਾਈ ਯਾਰ।
ਠੀਕ ਆ, ਇਹਦਾ ਬਾਈ ਕਹਿੰਦਾ 10,000 ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।